ਹਾਂਜੀ, ਮੈਂ ਸਰਦਾਰ ਅਮਰੀਕ ਸਿੰਘ, ਅਮਰੂ- ਮੌਜੂਦਾ ਸਰਪੰਚ ਪਿੰਡ ਸ਼ਾਹਦੀਨ ਵਾਲਾ ਜੀ। ਹਾਂਜੀ, ਸਾਡੇ ਰਾਤ ਵਾਰਦਾਤ ਹੋਈ ਹੈ ਜੀ। ਸਾਡੇ ਪਿੰਡ ਦੇ ਆਰਓ ਵਿੱਚ ਚੋਰੀ ਹੋਈ ਜੀ ਮੋਟਰ ਦੀ ਜੀ, ਤੇ ਪਿੱਛੇ ਇੱਕ ਸਮਰਸੀਬਲ ਮੋਟਰ ਹੈ ਜੀ, ਚੋਰਾਂ ਨੇ ਉਹ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਆਰਓ ਬੜਾ ਵਧੀਆ ਚਾਲੂ ਹਾਲਤ ਵਿੱਚ ਸੀ ਤੇ ਹੋਰ ਵੀ ਸਾਡੇ ਪਿੰਡ ਵਾਰਦਾਤਾਂ ਹੋਈਆਂ ਨੇ ਚੋਰੀ ਦੀਆਂ ਪਿਛਲੇ ਦਿਨਾਂ ਵਿੱਚ ਬਹੁਤ ਜ਼ਿਆਦਾ, ਤੇ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਕਾਫੀ ਅ, ਵਾਰ ਉਹਨਾਂ ਨੂੰ ਇਤਲਾਹ ਦਿੱਤੀ ਆ, ਦੱਸਿਆ, ਰਿਟਨ ਵਿੱਚ ਵੀ ਲਿਖ ਕੇ ਦਿੱਤਾ ਜੀ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ।
ਹਾਂਜੀ, ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਨਸ਼ੇ ਤੇ ਕਾਫੀ ਹੱਦ ਤੱਕ ਕੰਟਰੋਲ ਕਰ ਰਿਹਾ ਔਰ ਚੋਰੀ ਦੀਆਂ ਵਾਰਦਾਤਾਂ ਵੀ ਘਟੀਆਂ ਹੋਈਆਂ।
ਕੋਈ ਵਾਰਦਾਤਾਂ ਨਹੀਂ ਘਟੀਆਂ ਜੀ। ਜਿਹੜੀ ਨਸ਼ੇ ਕਰਨ ਵਾਲੇ ਮੁੰਡਿਆਂ ਦੀ ਗਿਣਤੀ ਆ ਪਿੰਡ 'ਚ ਅੱਗੇ ਨਾਲੋਂ ਵਧੀਆ, ਘਟੀ ਨਹੀਂ, ਕਾਫੀ ਵਧੀਆ, ਜਿਹਦਾ ਕਰਕੇ ਚੋਰੀਆਂ ਨੂੰ ਅੰਜਾਮ ਜ਼ਿਆਦਾ ਦੇ ਰਹੇ ਆ। ਔਰ ਟਾਵਰਾਂ ਦੇ ਤੇਲ, ਟਾਵਰਾਂ ਦੀਆਂ ਬੈਟਰੀਆਂ, ਮੋਟਰਾਂ, ਜਿਹੜੀਆਂ ਪੰਚਾਇਤ ਦੀਆਂ ਮੋਟਰਾਂ, ਉਹ ਚੋਰੀ ਕੀਤੀਆਂ ਜਾਂਦੀਆਂ। ਸਕੂਲਾਂ ਦੀਆਂ, ਲੋਕਾਂ ਦੇ ਘਰਾਂ 'ਚ ਚੋਰੀਆਂ ਕੀਤੀਆਂ ਜਾਂਦੀਆਂ। ਕੁਛ ਵੀ ਨਹੀਂ ਛੱਡਿਆ ਜਾਂਦਾ। ਚੋਰੀ ਜਿਹੜੀ ਆ, ਸਾਨੂੰ ਇਹ ਖਤਰਾ ਰਹਿੰਦਾ ਕਿ ਰਾਤ ਨੂੰ ਉੱਠ ਕੇ ਇਹਨਾਂ ਨੂੰ ਹਟਾਉਣ ਦੀ ਬਜਾਏ ਹਟਾਵਾਂਗੇ ਤਾਂ ਸੱਟ ਮਾਰਨ ਦਾ ਵੀ ਡਰ ਰਹਿੰਦਾ ਸਾਨੂੰ ਇਹਨਾਂ ਤੋਂ, ਕਿਉਂਕਿ ਇਹ ਹਥਿਆਰ ਲੈ ਕੇ ਫਿਰਦੇ ਆ ਜਿਹੜੇ ਇਹ ਨਸ਼ੇੜੀ ਲੋਕ ਆ ਰਾਤ ਨੂੰ। ਇਸ ਕਰਕੇ ਸਾਨੂੰ ਤੇ ਪੁਲਿਸ ਕੋਲ ਵੀ ਸ਼ਿਕਾਇਤਾਂ ਕਾਫੀ ਕੀਤੀਆਂ ਸੀ, ਪਰ ਪੁਲਿਸ ਨੇ ਅੱਜ ਤੱਕ ਸਾਡੀ ਕੋਈ ਕਾਰਵਾਈ ਪਿੰਡ ਵਾਸਤੇ, ਕੋਈ ਸੁਰੱਖਿਆ ਵਾਸਤੇ ਕੁਝ ਨਹੀਂ ਕੀਤਾ ਹੈਗਾ।
ਅਹ ਜੇਕਰ ਜਿਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਨਸ਼ੇੜੀ ਕਿਸਮ ਦੇ ਲੋਕ ਹੈਗੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਪਿੰਡ ਦੇ ਨੇ ਜਾਂ ਕਿਸੇ ਅਹ, ਦੂਸਰੇ ਪਿੰਡ ਦੇ ਹੋਣਗੇ?
ਹਾਂਜੀ। ਇਹ ਪਿੰਡ ਦੇ ਵਿੱਚ ਵੀ ਕਾਫੀ ਆ ਜੀ। ਅਸੀਂ ਨਾਂ ਲੈਣ ਨੂੰ ਤਿਆਰ ਆ, ਦੱਸਣ ਨੂੰ ਤਿਆਰ ਆ, ਸਾਨੂੰ ਕਿਸੇ ਨਾਲ ਕੋਈ ਝਿਜਕ ਨਹੀਂ। ਪਿੰਡ ਦੇ ਵਿੱਚ ਲਗਭਗ ਵੀਹ ਮੁੰਡਿਆਂ ਦਾ ਟੋਲਾ ਹੋਊਗਾ ਜਿਹੜਾ ਚਿੱਟੇ ਨਾਲ ਗਲਾਤਾ ਔਰ ਗੋਲੀਆਂ ਨਾਲ ਜਿਹੜਾ ਸਾਡਾ ਪਿੰਡ ਬਰਬਾਦ ਕਰਤਾ। ਕੋਈ ਰੋਜ਼ ਮਸਲਾ ਇਦਾਂ ਦਾ ਥਾਣੇ ਪੰਚਾਇਤਾਂ 'ਚ ਜਾਂਦਾ, ਜਿਹੜਾ ਜਿਨ੍ਹਾਂ ਦੀਆਂ ਘਰ ਵਾਲੀਆਂ, ਜਿਨ੍ਹਾਂ ਦੇ ਸਾਡੇ ਸਮਾਜ 'ਚ ਬੁਰਾਈਆਂ ਵਾ ਜਿਹੜੀਆਂ ਸਾਡੇ ਅਹ, ਪੇਸ਼ ਆਉਂਦੀਆਂ, ਉੱਧਰੋਂ ਪੇਸ਼ ਆ ਰਹੀਆਂ ਹੋਗੀਆਂ ਇਹ ਨਸ਼ੇ ਦਾ ਕਰਕੇ।
ਅ, ਪਿਛਲੇ ਦਿਨੀ ਇੱਕ ਕਬਾੜੀਆ ਹੈਗਾ ਇਹ ਫਿਰੋਜ਼ਪੁਰ ਦਾ ਨਾਮੀ ਕਬਾੜੀਆ ਕਹਿ।